Please like, share and subscribe my channel.
Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਜੀ ਮੇਰਾ ਨਵਾਂ ਵਲੌਗ। ਅੱਜ ਵਲੌਗ ਸ਼ੂਟ ਕਰ ਲਿਆ ਸੀ ਤੇ ਜਿਹੜੀ ਇਹ ਡਬਿੰਗ ਹੈ ਮੈਂ ਬਾਅਦ ਵਿੱਚ ਕੀਤੀ। ਇੱਕ ਗਰਮੀ ਵੀ ਬਹੁਤ ਸੀਗੀ ਤੇ ਦੂਸਰਾ ਉਹਨੂੰ ਕੀ ਕਹੀਦਾ, ਥੋੜ੍ਹਾ ਮੇਰੇ ਉਹ ਤਕਲੀਫ ਜਿਹੀ ਕਰਕੇ ਦੰਦ ਦੀ, ਇਸ ਕਰਕੇ। ਤੇ ਇਹ ਜੀ ਮੈਂ ਸਵੇਰ ਦੀ ਅਸੀਂ ਛੋਲਿਆਂ ਦੀ ਦਾਲ ਜਿਹੜੀ ਦੁਪਹਿਰੇ ਭੇਂ ਦਿੱਤੀ ਸੀ ਤਿੰਨ ਚਾਰ ਘੰਟਿਆਂ ਲਈ, ਤੇ ਤੇ ਹੁਣ ਫਿਰ ਦੁਬਾਰਾ ਮੈਂ ਕਰ ਲਿਆ ਇਹਨੂੰ ਚੰਗੀ ਤਰ੍ਹਾਂ ਵਾਸ਼ ਦੋ ਤਿੰਨ ਵਾਰੀ, ਕਿਉਂਕਿ ਇਹਦੇ ਨਾਲ ਫਿਰ ਉਹ ਜਿਹੜੀ ਝੱਗ ਜਿਹੀ ਹੁੰਦੀ ਆ ਉਹ ਨਿਕਲ ਜਾਂਦੀ ਆ ਅਤੇ ਫਿਰ ਦਾਲ ਜਿਹੜੀ ਉਹ ਸੋਹਣੀ ਬਣਦੀ ਆ। ਅਤੇ ਵੈਸੇ ਵੀ ਫਿਰ ਉਹ ਉਹਦੇ ਨਾਲ ਪ੍ਰੋਬਲਮਸ ਵੀ ਹੁੰਦੀਆਂ ਵਾ, ਅਤੇ ਇਸ ਕਰਕੇ ਪਹਿਲਾਂ ਹੀ ਉਹਨੂੰ ਕੀ ਕਹੀਦਾ, ਭੇਂ ਦੇਈਦਾ, ਉਹ ਵਾਈਟ ਵਾਈਟ ਜਿਹੜੀ ਝੱਗ ਬਣ ਜਾਂਦੀ ਉਹ ਕੱਢਣ ਵਾਸਤੇ। ਅਤੇ ਇਹ ਕੱਦੂ ਨੂੰ ਵੀ ਜੀ, ਘੀਆ ਕੱਦੂ ਨੂੰ ਵੀ ਮੈਂ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਵਾਸ਼ ਕਰਕੇ ਪਾ ਦਿੱਤਾ ਸੀ ਜੀ ਕੁੱਕਰ ਵਿੱਚ। ਅਤੇ ਹੁਣ ਇਹਨੂੰ ਆਪਾਂ ਰੱਖ ਦਾਂਗੇ ਗੈਸ 'ਤੇ। ਕਿੰਨੇ ਕੰਮ ਹੋ ਜਾਂਦੇ ਆ ਸ਼ਾਮ ਨੂੰ ਵੀ, ਜਿੰਨਾ ਮਰਜ਼ੀ ਕਹੀਏ, ਜਿੰਨੇ ਮਰਜ਼ੀ ਕੰਮ ਨਿਬੇੜੀ ਜਾਓ, ਪਰ ਕੰਮ ਜਿਹੜੇ ਉਹ ਲੇਡੀਜ਼ ਦੇ ਘਰ ਦੇ ਉਹ ਤਾਂ ਨਿਕਲਦੇ ਹੀ ਰਹਿੰਦੇ ਆ, ਉਹ ਖਤਮ ਹੀ ਨਹੀਂ ਹੁੰਦੇ। ਅਤੇ ਇਹ ਜੀ ਮੈਂ ਉਹਨੂੰ ਕੀ ਕਹੀਦਾ ਪਾਣੀ ਪਾ ਦਿੱਤਾ ਜਿੰਨਾ ਕੁ ਪਾਉਣਾ ਸੀਗਾ। ਅਤੇ ਹੁਣ ਮੈਂ ਇਹਨੂੰ ਰੱਖ ਦਾਂਗੀ ਗੈਸ 'ਤੇ। ਗੈਸ 'ਤੇ ਉਹਨੂੰ ਕੀ ਕਹੀਦਾ, ਇਹਨੂੰ ਰੱਖ ਕੇ ਅਤੇ ਫਿਰ ਮੈਂ ਇਹ 'ਚ ਪਾਉਂਦੀ ਹਾਂ ਜੀ ਥੋੜ੍ਹਾ ਜਿਹਾ ਨਮਕ, ਜਿੰਨਾ ਕਿ ਆ, ਬਾਕੀ ਮੈਂ ਲਿਆ ਕੇ ਡੱਬੇ 'ਚੋਂ ਫਿਰ ਲੂਣਦਾਨੀ 'ਚ ਲੂਣ ਪਾਉਂਦੀ ਹਾਂ। ਲੂਣ ਇਹ 'ਚ ਖਤਮ ਹੋਇਆ ਸੀ ਅਤੇ ਮੈਂ ਲੂਣ ਪਾ ਦਿੱਤਾ ਜੀ। ਹਲਦੀ ਨਹੀਂ ਮੈਂ ਪਾਉਂਦੀ ਜੀ ਦਾਲ ਦੇ ਵਿੱਚ, ਹਲਦੀ ਮੈਂ ਤੜਕੇ ਵਿੱਚ ਹੀ ਪਾਉਂਦੀ ਹਾਂ ਜੋ ਤੜਕਾ ਲਾਉਣਾ ਵਾ। ਪਹਿਲਾਂ ਨਹੀਂ ਮੈਂ ਹਲਦੀ ਪਾਉਂ, ਫਿਰ ਮੈਨੂੰ ਉਹ ਦਾਲ ਜਿਹੜੀ ਉਹ ਨਹੀਂ ਕਿਸ ਕੋਈ ਵੀ ਨਹੀਂ ਪਾਉਂਦਾ ਸਾਡੇ, ਬਾਕੀਆਂ ਦਾ ਪਤਾ ਨਹੀਂ, ਮੈਂ ਤਾਂ ਸਾਡੇ ਘਰ ਨਹੀਂ ਪਾਉਂਦੇ ਅਸੀਂ, ਤੜਕੇ 'ਚ ਹੀ ਹਲਦੀ ਪਾਈ ਦੀ ਆ। ਅਤੇ ਕੱਪੜੇ ਸਵੇਰ ਦੇ ਧੋਤੇ ਸੀਗੇ, ਉਹ ਮੈਂ ਕਿਹਾ ਉਹਨੂੰ ਕੀ ਕਹੀਦਾ ਉਤਾਰ ਲਈਏ, ਲਾਹ ਲਈਏ। ਅਤੇ ਇਹ ਜੀ ਉਹ ਸੂਟ ਹੈ ਜਿਹੜਾ ਮੈਂ ਉੱਥੋਂ ਵੱਡਾ ਡਿਪੂ ਤੋਂ ਲਿਆ ਸੀ। ਇਹ ਵੀ ਮੈਂ ਸਵੇਰੇ ਵਾਸ਼ ਕਰ ਦਿੱਤਾ, ਕਿਉਂਕਿ ਵਾਸ਼ ਕਰਕੇ ਕਾਟਨ ਦਾ ਕੱਪੜਾ ਕੱਟਣਾ ਚਾਹੀਦਾ, ਕਿਉਂਕਿ ਇਹ ਜਿਹੜਾ ਉਹ ਥੋੜ੍ਹਾ ਬਹੁਤਾ ਸ਼ਰਿੰਕ ਜਿਹੜਾ ਉਹ ਹੁੰਦਾ ਹੀ ਆ। ਤੌਲੀਏ ਅਸੀਂ ਇਹ ਲਾਈ ਦੇ ਨਹੀਂ, ਯੂਜ਼ ਕਰੀਦੇ ਕਰਕੇ ਬਾਹਰ ਹੀ ਰਹਿਣ ਦੇਈਦੇ ਆ। ਅਤੇ ਇਹ ਕੱਪੜੇ ਉਹਨੂੰ ਕੀ ਕਹੀਦਾ ਲਾਹ ਕੇ ਮੈਂ ਰੱਖ ਦਿੱਤੇ ਸੀ ਅੰਦਰ। ਮੈਂ ਕਿਹਾ ਇਕੱਲੇ ਸੂਟ ਦੀ ਤਹਿ ਲਾਂਦਾ, ਹੋਰ ਨਾ ਪੱਗੂ ਇਹਦੇ ਉੱਪਰ ਚੜ੍ਹ ਕੇ ਕੱਪੜਿਆਂ 'ਤੇ ਬਹਿ ਜਾਵੇ। ਵੈਸੇ ਤਾਂ ਇੱਦਾਂ ਨਹੀਂ ਕਰਦੀ, ਪਰ ਕਈ ਵਾਰੀ ਇਹਨੂੰ ਜਦੋਂ ਮਸਤੀ ਜਿਹੀ ਹੁੰਦੀ ਆ ਤੇ ਫਿਰ ਇਹ ਕੱਪੜੇ ਖਿੱਚ ਲੈਂਦੀ ਆ, ਟੁੱਕਦੀ ਤਾਂ ਨਹੀਂ ਗੀ, ਖਿੱਚ ਕੇ ਥੱਲੇ ਸਿੱਟ ਦਿੰਦੀ ਆ। ਇੱਥੇ ਮੈਂ ਲਗਾਉਣ ਲੱਗ ਪਈ ਸੀ ਇਸ ਸੂਟ ਦੀ ਤਹਿ। ਮੈਂ ਕਿਹਾ ਦੇਖਾਂ ਨਰਮ ਹੋਇਆ, ਕਾਫੀ ਨਰਮ ਹੋ ਗਿਆ ਸੀ ਕੱਪੜਾ। ਇਹ ਸਿਰਫ ਸਾਢੇ ਚਾਰ ਸੌ ਦਾ ਆਇਆ ਵੱਡਾ ਡੀਪੂ ਤੋਂ, ਹਾਫ ਪਿਓਰ ਦੀ। ਮੇਰਾ ਇਰਾਦਾ ਇਹਦੇ ਨਾਲ ਮੈਂ ਚੁੰਨੀ ਲੈ ਲੂੰਗੀ ਤੇ ਮੈਂ ਸਟਿਚ ਜਿਹੜਾ ਇਹਨੂੰ ਆਪ ਹੀ ਕਰੂੰਗੀ, ਕਿਉਂਕਿ ਉਹ ਮੈਂ ਫਰੋਜੀ ਸੂਟ ਅੱਗੇ ਉਹ ਜਿਹੜਾ ਇੱਕ ਵੀਡੀਓ 'ਚ ਵੀ ਪਾਇਆ ਵਾ, ਪਲੇਨ ਹੀ ਉੱਤੇ ਲੈਸ ਲੱਗੀ ਆ, ਉਹ ਉਹਨਾਂ ਨੇ ਆਡੇ ਰੋਕ ਕੱਟ ਕੇ ਸੀਨ ਦਿੱਤਾ ਅਤੇ ਉਹ ਘੁੰਮਦਾ ਪਿਆ, ਉਹਨੂੰ ਕੀ ਕਹੀਦਾ ਜੈਂਪਰ, ਨਾ ਹੀ ਉਹਨਾਂ ਨੇ ਉਹਦੇ ਵਿੱਚੋਂ ਕਾਣ ਕੱਢੀ। ਪੰਜ ਮੀਟਰ ਕੱਪੜਾ ਸੀਗਾ, ਪਤਾ ਨਹੀਂ ਕੀ ਕੀਤਾ। ਸਲਵਾਰ ਜਿਹੜੀ ਉਹ ਵੀ ਹਲਕੀ ਜਿਹੀ ਬਣਾਈ ਅਤੇ ਪਰ ਪਟਿਆਲਾ ਸਲਵਾਰ ਸੋਹਣੀ ਲੱਗਦੀ ਆ ਸੂਟਾਂ ਨਾਲ। ਅਤੇ ਇਹ ਫਿਰ ਜੀ ਅੰਬ ਸਾਡੇ ਡੈਡੀ ਲੈ ਕੇ ਆਏ ਸੀ ਉੱਥੋਂ ਸਮਾਧਾਂ ਤੋਂ, ਚਾਰ ਪੰਜ ਕਿੱਲੋ ਹੋਣੇ ਆ। ਮੈਂ ਕਿਹਾ ਇਹਨਾਂ ਨੂੰ ਮੈਂ ਧੋ ਦਾਂ, ਬੋਰੇ ਵਿੱਚ ਪਏ ਜਿਹੜੇ ਖਰਾਬ ਹੋ ਜਾਣੇ ਆ ਰਾਤ ਦੇ ਵਿੱਚ ਹੀ, ਗਲ ਗੁਲ ਜੇ ਨਾ ਜਾਣ ਉਹ ਬਣ ਕੇ, ਉਹਨੂੰ ਕੀ ਕਹਿੰਦਾ ਗਰਮਾਹਟ ਜੀ, ਭਾਫ ਜੀ ਬਣ ਕੇ ਗਰਮੀ ਦੀ।
ਤੇ ਇੱਧਰੋਂ ਮੈਂ ਲੈਣ ਚਲੇ ਗਈ ਸੀ ਚਾਦਰ, ਇੱਕ ਐਕਸਟਰਾ ਰੱਖੀ ਹੁੰਦੀ ਆ ਮੈਂ ਧੋ ਕੇ, ਉਹ ਦਾਣਿਆਂ ਦੂਣਿਆਂ ਵਾਸਤੇ ਵੀ ਜਾਂ ਕਿੱਦਾਂ ਚੈੱਕ ਕਰਨੇ ਹੁੰਦੇ ਆ ਵੀ ਵਿੱਚ ਦਵਾਈ ਦਵੂਈ ਤਾਂ ਨਹੀਂ ਆ ਗਈ। ਤਾਂ ਇਹ ਉਹਨੂੰ ਕੀ ਕਹੀਦਾ, ਮੈਂ ਇਹ ਵਿਛਾ ਲੂੰਗੀ ਟੋਕਰੇ ਦੇ ਵਿੱਚ। ਅਤੇ ਟੋਕਰੇ ਦੇ ਵਿੱਚ ਮੈਂ ਵਿਛਾ ਲਈ ਸੀਗੀ ਉਹਨੂੰ ਕੀ ਕਹੀਦਾ ਚਾਦਰ। ਅਤੇ ਹੁਣ ਮੈਂ ਅੰਬ ਜਿਹੜੇ ਉਹ ਚੰਗੀ ਤਰ੍ਹਾਂ ਵਾਸ਼ ਕਰ ਦੇਵਾਂ। ਅਤੇ ਇਹਨੂੰ ਮੈਂ ਮਲ ਮਲ ਕੇ ਹੀ ਇਹਨਾਂ ਨੂੰ ਵਾਸ਼ ਕਰਦੀ ਹੁੰਦੀ ਹਾਂ ਤਾਂ ਜੋ ਮਿੱਟੀ ਮੁੱਟੀ ਵੀ ਲੱਥ ਜਾਵੇ ਅਤੇ ਚੰਗੀ ਤਰ੍ਹਾਂ ਸਾਫ਼ ਹੋ ਜਾਣ। ਤਾਂ ਫਿਰ ਉਹਨੂੰ ਕੀ ਕਹੀਦਾ, ਮੈਂ ਇਹਨਾਂ ਨੂੰ ਰੱਖੂੰਗੀ, ਅੱਜ ਤਾਂ ਅੰਦਰ ਹੀ ਰੱਖ ਦੂੰਗੀ, ਬਰਾਂਡੇ ਦੇ ਵਿੱਚ ਮੰਜਾ ਇੱਕ ਡਾਹਿਆ ਹੁੰਦਾ, ਉਹ ਉਹਦੇ 'ਤੇ ਰੱਖ ਦੂੰਗੀ। ਅਤੇ ਫਿਰ ਇਹਨੂੰ ਸਵੇਰ ਨੂੰ ਥੋੜ੍ਹਾ ਕੁ ਟਾਈਮ ਆਹੀ ਚਾਦਰ ਵਿਛਾ ਕੇ ਧੁੱਪੇ ਬਾਹਰ ਤਾਂ ਨਹੀਂ, ਬਰਾਂਡੇ ਦੇ ਵਿੱਚ ਹੀ ਧੁੱਪ ਆ ਜਾਂਦੀ, ਉਹ ਮੰਜੇ ਦੇ ਉੱਪਰ ਹੀ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਖਿਲਾਰ ਦੂੰਗੀ ਜਿਹੜੇ ਸੁੱਕ ਜਾਣ। ਅਤੇ ਫਿਰ ਦੇਖਦੇ ਹਾਂ, ਮਰਤਬਾਨ ਵੀ ਅੱਜ ਧੋ ਦਿੱਤਾ, ਫਿਰ ਦੇਖਦੇ ਹਾਂ ਅੱਜ ਪਾਉਂਦੇ ਹਾਂ ਜਾਂ ਕੱਲ੍ਹ ਪਾਉਂਦੇ ਹਾਂ ਅਚਾਰ, ਕਿਉਂਕਿ ਅਸੀਂ ਉਹ ਹੁਣ ਟੁੱਕਣੇ ਵੀ ਘਰੇ ਹੀ ਪੈਣੇ ਆ, ਫਿਰ ਟੁੱਕ ਕੇ ਵੀ ਇੱਕ ਵਾਰੀ ਉਹਨੂੰ ਕੀ ਕਹੀਦਾ ਚੰਗੀ ਤਰ੍ਹਾਂ ਸਾਫ਼ ਕਰਨੇ ਪੈਣੇ ਅਤੇ ਮਾੜੀ ਜਿਹੀ ਹਵਾ ਜਿਹੀ ਲਵਾ ਕੇ, ਧੁੱਪ ਜਿਹੀ ਲਵਾ ਕੇ ਅਤੇ ਫਿਰ ਅਚਾਰ ਪਾਵਾਂਗੇ। ਅਤੇ ਇਹ ਜੀ ਉਹਨੂੰ ਕੀ ਕਹੀਦਾ ਅੰਬ ਤਕਰੀਬਨ ਸਾਰੇ ਉਹ ਧੋਤੇ ਚੱਲੇ ਸੀਗੇ। ਇਹ ਅੰਬ ਸੋਹਣੇ ਸੀ ਉੱਦਾਂ ਸਾਰੇ, ਕੋਈ ਖਰਾਬ ਨਹੀਂ ਸੀ ਅੰਬ ਅਤੇ ਸਾਰੇ ਬਿਲਕੁਲ ਉਹਨੂੰ ਕੀ ਕਹੀਦਾ ਵਧੀਆ ਸੀਗੇ। ਅਤੇ ਇਹ ਧੋ ਕੇ ਅੰਬ ਅਤੇ ਹੁਣ ਮੈਂ ਜਿਹੜਾ ਪਾਣੀ ਅੰਬਾਂ ਦਾ ਉਹ ਡੋਲ੍ਹ ਦੂੰਗੀ। ਡੋਲ੍ਹ ਦਿੱਤਾ ਮੈਂ। ਇਹ ਜੀ ਸਾਡੇ ਰਸੋਈ ਦੇ ਬਾਹਰ ਹੀ ਆ ਇੰਨਾ ਕੁ ਏਰੀਆ, ਅਸੀਂ ਇੱਥੇ ਜਿੱਦਾਂ ਵੱਡੇ ਭਾਂਡੇ ਹੋ ਗਏ ਜਾਂ ਕੁਛ ਵੀ ਇੱਥੇ ਮਾਂਜੀਦੇ ਆ, ਪਰ ਇਹ ਥੋੜ੍ਹਾ ਉਹਨੂੰ ਕੀ ਕਹੀਦਾ ਕਰਵਾਉਣ ਵਾਲੀ ਆ, ਸਾਰੇ ਘਰ ਦੀ ਸਾਡੇ ਉਹ ਹੋਣ ਵਾਲੀ ਆ ਉਹਨੂੰ ਕੀ ਕਹੀਦਾ ਇੱਕ ਕਲਰ ਵੀ। ਅਤੇ ਇੱਥੇ ਤਾਂ ਅਸੀਂ ਟੈਲਾਂ ਟੂਲਾਂ ਲਵਾ ਦਾਂਗੇ ਸੋਹਣੀਆਂ ਬੜੀਆਂ, ਇੱਕ ਅਲੱਗ ਜਿਹੀ ਓਪਨ ਕਿਚਨ ਜਿਹੜੀ ਉਹ ਬਣਾ ਦਾਂਗੇ ਬਾਹਰ ਸਿਆਲਾਂ ਵਾਸਤੇ ਵੀ, ਜਿੱਦਾਂ ਚੁੱਲ੍ਹਾ ਚੱਲਾ ਵੀ ਮੈਂ ਇੱਥੇ ਹੀ ਬਾਲਦੀ ਹਾਂ ਸਿਆਲਾਂ ਵਿੱਚ, ਅਤੇ ਭਾਂਡੇ ਭੁੰਡੇ ਵੀ ਇੱਥੇ ਲਾਗੇ ਮਾਂਜ ਲਈਦੇ। ਉੱਦਾਂ ਇੱਦਾਂ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਇਹਨੂੰ ਸਾਫ਼ ਕਰਾਵਾਂਗੇ। ਇਹ ਦੀਦੀ ਮਾਂਜ ਗਏ ਸੀਗੇ ਉਹਨੂੰ ਕੀ ਕਹੀਦਾ ਇਹਨੂੰ ਮਰਤਬਾਨ ਨੂੰ, ਮੈਂ ਕਿਹਾ ਇਹਨੂੰ ਅੰਦਰ ਰੱਖਦਾ, ਰਾਤ ਨੂੰ ਹਨੇਰੀ ਨੂਰੀ ਨਾ ਆ ਜਾਵੇ, ਸਾਈਡ ਜਿਹੀ 'ਤੇ ਪਿਆ ਕਿਤੇ ਟੁੱਟ ਹੀ ਨਾ ਜਾਵੇ। ਅਤੇ ਇਹ ਉਹਨੂੰ ਕੀ ਕਹੀਦਾ ਮੈਂ ਅੰਬ ਚੱਕ ਕੇ ਅਤੇ ਇਹਨਾਂ ਨੂੰ ਮੈਂ ਰੱਖਤਾ ਸੀ ਅੰਦਰ। ਅਤੇ ਫਿਰ ਹੁਣ ਇਹਨਾਂ ਨੂੰ ਥੋੜ੍ਹਾ ਚਿਰ ਪਿਆ ਰਹਿਣ ਦਿੰਦੇ। ਇੱਕ ਮੇਰੀ ਬਹੁਤ ਪੁੱਠੀ ਜਿਹੀ ਆਦਤ, ਮੈਂ ਨਾ ਜਿਹੜੇ ਮੇਰੇ ਗਿੱਲੇ ਹੱਥ ਹੁੰਦੇ ਉਹ ਮੈਂ ਇੱਦਾਂ ਜੈਂਪਰ ਨਾਲ ਹੀ ਉਹਨੂੰ ਕੀ ਕਹੀਦਾ ਪੂੰਝ ਲੈਂਦੀ ਹਾਂ। ਅਤੇ ਜੇ ਮੈਂ ਜਿਹੜੀ ਮੈਂ ਚੁੰਨੀ ਲਈ ਉਹਨਾਂ ਪੂੰਝ ਲੈਂਦੀ ਹਾਂ। ਵੈਸੇ ਤਾਂ ਮੈਂ ਟਾਵਲ ਰੱਖਿਆ ਹੁੰਦਾ, ਪਰ ਮੈਨੂੰ ਕਈ ਵਾਰੀ ਚੇਤਾ ਭੁੱਲ ਜਾਂਦਾ ਟਾਵਲ। ਇੱਧਰ ਟੈਂਕੀ ਵੀ ਭਰ ਗਈ ਸੀ ਪਾਣੀ ਪਾਣੀ ਨਾਲ, ਤਾਂ ਫਿਰ ਉਹ ਮੋਟਰ ਕਰ ਦਿੱਤੀ ਬੰਦ ਅਤੇ ਮੈਂ ਕਿਹਾ ਮਨੀ ਏ ਸੀ ਚਲਾ ਲਾ ਹੁਣ, ਕਿਉਂਕਿ ਇੱਧਰ ਬਾਬੇ ਵਾਲਾ ਕਮਰਾ ਵੀ ਆ, ਉਹਦਾ ਬੂਹਾ ਖੋਲ੍ਹ ਦੇਈਦਾ ਅਤੇ ਇੱਕ ਬੂਹਾ ਬੰਦ ਹੁੰਦਾ ਇੱਕ ਕਮਰੇ ਦਾ। ਫਿਰ ਇਹਦੇ ਨਾਲ ਬਾਬੇ ਦਾ ਕਮਰਾ ਵੀ ਟਾਈਮ ਨਾਲ ਚਲਾਉਣ ਨਾਲ ਠੰਡਾ ਹੋ ਜਾਂਦਾ। ਆਹ ਦੇਖੋ ਮਨੀ ਦੇ ਕੰਮ, ਮੰਮੀ ਨੇ ਰੱਖਿਆ ਹੋਇਆ ਸੀ ਸਾਫਾ ਉਹਦੇ ਵਿੱਚ ਮਸ਼ੀਨ ਦੇ ਵਿੱਚ। ਇਹ ਜਿੱਦਾਂ ਹੀ ਵਾਂਢਿਓ ਆਇਆ, ਇਹਨੇ ਕੱਪੜੇ ਚੇਂਜ ਕੀਤੇ ਨਹਾ ਕੇ, ਅਤੇ ਇਹਨੇ ਉੱਦਾਂ ਹੀ ਆ ਵਾਈਟ ਟੀ ਸ਼ਰਟ ਵੀ ਮਸ਼ੀਨ 'ਚ ਸਿੱਟ ਦਿੱਤੀ। ਅਤੇ ਉਹ ਜਿਹੜਾ ਸਾਫੇ ਦਾ ਰੰਗ ਸੀ, ਉੱਤੋਂ ਮੀਂਹ ਪਿਆ ਹੋਇਆ ਸੀ, ਗਿੱਲਾ ਸੀ ਸਾਫਾ, ਅਤੇ ਉਹ ਚੜ੍ਹ ਗਿਆ ਇਹਦੀ ਟੀ ਸ਼ਰਟ ਨੂੰ। ਇਹ ਥੋੜ੍ਹੀ ਜਿਹੀ ਇਹਦੀ ਕਲਾਸ ਜਿਹੜੀ ਸੀ ਉਹ ਮੈਂ ਪਹਿਲਾਂ ਹੀ ਲਾ ਚੁੱਕੀ ਸੀ ਇੱਥੇ, ਅਤੇ ਮੈਂ ਇਹਨੂੰ ਕੁਛ ਨਹੀਂ ਕਿਹਾ।
ਤੇ ਇਹਨੂੰ ਪਰ ਮੈਂ ਇਹ ਕਿਹਾ, ਮੈਂ ਕਿਹਾ ਦੇਖ ਕੇ ਰੱਖਿਆ ਕਰ, ਇੰਨੇ ਮਹਿੰਗੇ ਕੱਪੜੇ ਆਉਂਦੇ ਆ ਨਾ ਹੁਣ ਇਹ ਦਾਗ ਲੱਥਣੇ। ਰੰਗ ਕਾਟ ਦੇ ਵਿੱਚ ਤਾਂ ਮੈਂ ਉਹ ਭਿੰਤੀ ਰੱਖੀ ਘੰਟਾ ਇੱਕ, ਤੇ ਪਰ ਇਹ ਜਿਹੜਾ ਕਲਰ ਸੀ ਉਹ ਨਹੀਂ ਉਤਰਿਆ, ਥੋੜ੍ਹਾ ਬਹੁਤ ਤਾਂ ਉਤਰਿਆ। ਹੁਣ ਦੇਖਦੇ ਹਾਂ, ਹੈ ਤੇ ਪਿਓਰ ਵਾਈਟ ਹੈ, ਇਹਨੂੰ ਡਾਈ ਕਰਾ ਲਾਂਗੇ ਨਹੀਂ ਤਾਂ। ਤੇ ਇਹ ਉਹਨੂੰ ਕੀ ਕਹੀਦਾ, ਮੈਂ ਕੱਪੜਿਆਂ ਦੀ ਲਾਉਣ ਲੱਗ ਪਈ ਸੀ ਤਹਿਵਾਂ, ਥੋੜ੍ਹੇ ਜਿਹੇ ਕੱਪੜੇ ਸੀ। ਇੱਥੇ ਪੱਗੂ ਸੀ, ਪੱਗੂ ਬੋਨ ਖਾ ਹਟੀ ਆ, ਰੋਟੀ ਵੀ ਖਾ ਹਟੀ ਆ, ਪਰ ਇਹ ਪੱਗੂ ਨੂੰ ਬਸ ਚੈਨ ਨਹੀਂ ਹੁੰਦੀ, ਇਹਨੂੰ ਇਹ ਹੁੰਦਾ ਮੈਨੂੰ ਕੁਛ ਨਾ ਕੁਛ ਖਾਣ ਨੂੰ ਦੇਈ ਜਾਓ। ਤੇ ਇੱਥੇ ਫਿਰ ਖਾਂਦੀ ਵੀ ਨਹੀਂ ਗੀ ਜਦ ਤੱਕ ਇਹਨੂੰ ਕੁਛ ਪਸੰਦ ਨਾ ਹੋਵੇ, ਜਦ ਤੱਕ ਇਹਨੂੰ ਆਪਣੇ ਪਸੰਦ ਦੀ ਚੀਜ਼ ਨਾ ਮਿਲੇ ਉਨਾ ਚਿਰ ਇਹਨੇ ਕੁਛ ਨਹੀਂ ਖਾਣਾ। ਇੱਥੇ ਦੇਖੋ ਹੁਣ ਕੱਛੂ ਜਿਹਾ ਬਣ ਕੇ ਲੰਮੇ ਪੈ ਗਏ। ਹੁਣ ਇਹਨੇ ਆ ਜਾਣਾ ਮੇਰੇ ਕੋਲ ਵੀ ਮੇਰੇ ਖਾਜ ਕਰ, ਜੇ ਖਾਣ ਨੂੰ ਨਹੀਂ ਕੁਛ ਦੇਣਾ ਤਾਂ ਖਾਜ ਕਰ। ਇਹਦੇ ਮਨੀ ਮੇਰੇ ਨਾਲ ਪਤਾ ਨਹੀਂ ਕਿਹੜੀਆਂ ਗੱਲਾਂ ਕਰਨ ਦਿਆ ਸੀ। ਤੇ ਇਹ ਮੈਂ ਉਹਨੂੰ ਕੀ ਕਹੀਦਾ, ਸਾਰੇ ਕੱਪੜਿਆਂ ਦੀ ਤਕਰੀਬਨ ਤੈਅ ਜਿਹੜੀ ਉਹ ਲੱਗ ਹੀ ਚੱਲੀ ਆ, ਇਹ ਮੈਂ ਲਾ ਲਈ ਤੈਅ ਜੀ। ਜ਼ਿਆਦਾ ਇਹ ਮਨੀ ਦਾ ਜਿਹੜਾ ਉਹਨੂੰ ਕੀ ਕਹੀਦਾ ਜੋਕੀ ਜੀ ਸੀ ਉਹ ਗਿੱਲੀ ਸੀ, ਮੈਂ ਕਿਹਾ ਤੂੰ ਰੱਖ ਦੇ ਇੱਥੇ, ਮੈਂ ਬਾਅਦ 'ਚ ਇਹਨੂੰ ਸੁੱਕਣੇ ਪਾ ਦਿੰਦੀ ਹਾਂ, ਬਰਾਂਡੇ 'ਚ ਪਾ ਲਾਂਗੇ ਸੁੱਕਣੇ, ਰਾਤ ਦਾ ਮੀਂਹ ਹਨੇਰ ਦਾ ਪਤਾ ਨਹੀਂ। ਆਹ ਤੇ ਬਗੀ ਮੇਰੇ ਕੋਲ ਆ ਗਈ, ਇਹਨੂੰ ਇਹ ਹੁਣ ਪਏ ਮੇਰੇ ਖਾਜ ਕਰੀ ਚੱਲ। ਤੇ ਇਹ ਮੈਂ ਚੁੰਨੀ, ਇਹ ਪਤਾ ਨਹੀਂ ਮੰਮੀ ਨੇ ਕੀ ਕੀਤਾ ਹੋਇਆ ਸੀਗਾ, ਪਤਾ ਹੀ ਨਹੀਂ ਸੀ ਲੱਗਣ ਦਿਆ, ਤੇ ਫਿਰ ਮੈਂ ਇਹਦੀ ਲਾ ਦਿੱਤੀ ਤੇ ਤੈਅ। ਤੇ ਵੀ ਉਹ ਉੱਪਰ ਤਾਂ ਨਹੀਂ ਲੈਂਦੇ, ਮੂੰਹ ਮਾ ਪੂੰਝਣ ਲਈ ਉਹਨਾਂ ਨੇ ਰੱਖੀ ਆ, ਇੱਦਾਂ ਗਰਮੀ ਆਉਂਦੀ ਜਿੱਦਾਂ ਕਿਚਨ ਦੇ ਵਿੱਚ। ਹਾਂ ਪੱਗੂ, ਇੱਧਰ ਪੱਗੂ ਪਤਾ ਨਹੀਂ ਮੇਰੇ ਕੋਲ ਹੁਣ ਫੇਰ ਕੀ ਮੰਗਣ ਦਿਆ। ਇਹ ਰੱਖਤੇ ਸੀ ਮੈਂ ਬੇਬੇ ਬਾਪੂ ਦੇ ਕੱਪੜੇ। ਹੁਣ ਜੀ ਦਾਲ ਗਈ ਆ ਜੀ ਬਣ, ਤੇ ਮੈਂ ਉਹਨੂੰ ਕੀ ਕਹੀਦਾ, ਮੇਰੀ ਆਦਤ ਆ ਮੈਂ ਚਾਹੇ ਕੱਪੜਾ ਭਾਂਡਾ ਜਿਹੜਾ ਜਿੰਨਾ ਮਰਜ਼ੀ ਮਾਂਜਿਆ ਹੋਵੇ, ਜਦੋਂ ਮੈਂ ਯੂਜ਼ ਕਰਦੀ ਹਾਂ ਦੁਬਾਰਾ, ਮੈਂ ਦੁਬਾਰਾ ਫਿਰ ਮਾਂਜਦੀ ਹਾਂ, ਕਿਉਂਕਿ ਨਾ ਮੈਨੂੰ ਯਕੀਨ ਜਿਹਾ ਨਹੀਂ ਆਉਂਦਾ ਇੱਦਾਂ ਜੇ ਭਾਂਡੇ ਇੱਕ ਦੋ ਦਿਨ ਵੀ ਪਿਆ ਰਵੇ ਵੀ ਉਹ ਸਾਫ਼ ਹੋਊਗਾ ਜਾਂ ਕਿੱਦਾਂ, ਮਿੱਟੀ ਘੱਟਾ ਜਿਹੜਾ ਉਹ ਤਾਂ ਪੈਂਦਾ ਹੀ ਰਹਿੰਦਾ ਉੱਪਰ। ਇਸ ਕਰਕੇ ਮੈਂ ਫਿਰ ਦੁਬਾਰਾ ਵਾਸ਼ ਜਿਹੜਾ ਉਹ ਚੰਗੀ ਤਰ੍ਹਾਂ ਸਾਬਣ ਲਾ ਕੇ ਜ਼ਰੂਰ ਕਰਦੀ ਹੁੰਦੀ। ਅਤੇ ਮਨੀ ਦੀ ਦਾਦੀ ਕੱਟ ਗਈ ਸੀ ਪਿਆਜ਼ ਅਤੇ ਲਸਣ, ਅਤੇ ਬਾਕੀ ਟਮਾਟਰ ਅਤੇ ਮਿਰਚਾਂ ਮੈਂ ਆਪ ਕੱਟ ਲੂੰਗੀ। ਅਤੇ ਇਹ ਮੈਂ ਧੋ ਦਿੱਤੇ ਸੀ ਪਿਆਜ਼ ਵੀ ਲਸਣ ਵੀ, ਅਤੇ ਇਹਨੂੰ ਵੀ ਮੈਂ ਮਾਂਜ ਲਾਂ, ਇਹਦੇ ਵਿੱਚ ਮੈਂ ਟਮਾਟਰ ਕੱਟ ਕੇ ਪਾ ਲੂੰਗੀ ਨਾਲੇ ਮਿਰਚਾਂ। ਅਤੇ ਹੁਣ ਉਹਨੂੰ ਕੀ ਕਹੀਦਾ ਉਹ ਪਾ ਲਵਾਂ ਜੀ, ਇਹਦੇ ਵਿੱਚ ਹੋ ਗਈ ਪਤੀਲੀ 'ਚ ਪਾਣੀ ਸੀ ਹਜੇ, ਮੈਂ ਕਿਹਾ ਨਾ ਹੀ ਮੈਂ ਪਾਵਾਂ, ਫਿਰ ਚਿੜਚਿੜ ਦੀ ਆਵਾਜ਼ ਆਊਗੀ ਅਤੇ ਮੇਰੇ 'ਤੇ ਛਿੱਟੇ ਪੈਣੇ ਸੀ ਤੇਲ ਦੇ। ਉਨਾ ਚਿਰ ਉਹਨੂੰ ਕੀ ਕਹੀਦਾ ਮੈਂ ਇਹ ਵਾਸ਼ ਕਰ ਲਾਂ ਟਮਾਟਰ ਅਤੇ ਨਾਲੇ ਜੀ ਮਿਰਚਾਂ। ਇੱਥੇ ਮੈਂ ਟੋਕਰੀ ਲੱਭਣ ਲੱਗ ਪਈ, ਫਿਰ ਮੈਨੂੰ ਯਾਦ ਆਇਆ ਨਹੀਂ ਬਾਹਰ ਛਾਬਾ ਪਿਆ ਹੋਇਆ ਜਿਹ 'ਚ ਦਾਦੀ ਨੇ ਉਹਨੂੰ ਕੀ ਕਹੀਦਾ ਛਿੱਲਾਂ ਕੱਦੂਆਂ ਦੀਆਂ ਅਤੇ ਗੰਢਿਆਂ ਪਿਆਜ਼ਾਂ ਦੀਆਂ ਅਤੇ ਇਹੋ ਪਾਈਆਂ ਹੋਈਆਂ ਵੀ ਮੈਂ ਉਹਦੇ ਵਿੱਚ ਪਾ ਲੈਂਦੀ, ਕੀ ਇੰਨੇ ਭਾਂਡੇ ਲਬੇੜਨੇ। ਇਹ ਜੀ ਅਸੀਂ ਬਰਾਂਡੇ 'ਚ ਬੈਠ ਕੇ ਮੰਜਾ ਇਸੇ ਕਰਕੇ ਡਾਹਿਆ, ਬਰਾਂਡੇ 'ਚ ਬੈਠ ਕੇ ਇੱਥੇ ਸਬਜ਼ੀ ਸੁਬਜ਼ੀ ਕੱਟ ਲਈਦੀ, ਪਿਆਜ਼ ਪਿਊਜ਼ ਜੋ ਲੋਬੀ 'ਚ ਕੱਟੀਏ ਏ ਸੀ ਵਾਲੇ ਕਮਰੇ 'ਚ ਤਾਂ ਉਹ ਸਮੈਲ ਜਿਹੜੀ ਉਹ ਨਹੀਂ ਜਾਂਦੀ ਪਿਆਜ਼ ਦੀਆਂ ਸਬਜ਼ੀਆਂ ਦੀ, ਫਿਰ ਹੋਰ ਤਰ੍ਹਾਂ ਹੁੰਦੀ ਰਹਿੰਦੀ ਰਾਤ ਨੂੰ। ਫਿਰ ਇਸ ਕਰਕੇ ਮੈਂ ਇੱਥੇ ਅਸੀਂ ਬਰਾਂਡੇ 'ਚ ਹੀ ਕੱਟੀ ਦੇ ਆ ਟਮਾਟਰ ਵਗੈਰਾ ਇੱਦਾਂ ਦੀ। ਤਾਂ ਮੈਂ ਕਈ ਵਾਰੀ ਉੱਦਾਂ ਤਾਂ ਮੈਂ ਪਿਆਜ਼ ਵੀ ਨਾਲ ਹੀ ਕੱਟ ਲੈਂਦੀ ਹਾਂ, ਇੰਨਾ ਟਾਈਮ ਨਹੀਂ ਲੱਗਦਾ। ਅਤੇ ਇੱਥੇ ਮੈਂ ਜੀ ਉਹ ਕੱਟ ਲੈਣ ਲੱਗੀ ਹਾਂ ਜੀ ਆਹ ਪਹਿਲਾਂ ਮਿਰਚਾਂ ਅਤੇ ਫਿਰ ਮੈਂ ਉਹਨੂੰ ਕੀ ਕਹੀਦਾ ਕੱਟੂੰਗੀ ਟਮਾਟਰ। ਅਤੇ ਚਲੋ ਫਿਰ ਵੀ ਰੱਬ ਦਾ ਬਹੁਤ ਸ਼ੁਕਰ ਮਨਾਈਦਾ ਕਿ ਇੰਨੀਆਂ ਬਿਮਾਰੀਆਂ ਹੋਣ ਤੋਂ ਬਾਅਦ ਵਿੱਚ ਵੀ ਅੱਜ ਕੁਛ ਠੀਕ ਆ ਅਤੇ ਆਪਣੇ ਘਰ ਦੇ ਕੰਮ ਜਿਹੜੇ ਸਾਰੇ ਮੈਂ ਕਰ ਲੈਂਦੀ ਹਾਂ। ਅਤੇ ਨਹੀਂ ਤਾਂ ਪਹਿਲਾਂ ਤਾਂ ਸ਼ਾਇਦ ਮੈਂ ਮੰਜੇ ਜੋਗੀ ਸੀਗੀ, ਕਈਆਂ ਨੇ ਤਾਂ ਮੇਰੀ ਸਟੋਰੀ ਜਿਹੜੀ ਉਹ ਸੁਣੀ ਹੋਊਗੀ। ਪਰ ਇਹ ਜੀ ਆ ਗਿਆ ਸੀ ਮੇਰੇ ਹਸਬੈਂਡ ਦਾ, ਸਾਡੇ ਮੋਟੂ ਸੇਠ ਦਾ ਫੋਨ ਬਾਹਰੋਂ, ਅਤੇ ਮੈਂ ਮੋਟੂ ਦੇ ਨਾਲ ਉਹਨੂੰ ਕੀ ਕਹੀਦਾ ਨਾਲੋਂ ਨਾਲ ਗੱਲਾਂ ਕਰਨ ਡਈ ਸੀਗੀ, ਉਹਨੂੰ ਕੀ ਕਹੀਦਾ ਫੋਨ 'ਤੇ ਵੀਡੀਓ ਕਾਲ ਚੱਲਣ ਡਈ ਸੀਗੀ। ਅੱਜ ਉਹਨਾਂ ਨੂੰ ਸੰਡੇ ਨੂੰ ਸਾਰਾ ਡੇ ਛੁੱਟੀ ਹੁੰਦੀ ਹੈ ਅਤੇ ਜਿਹੜਾ ਰੈਸਟੋਰੈਂਟ ਆ ਉਹ ਨਾਈਟ ਨਾਈਟ ਟਾਈਮ ਹੀ ਖੁੱਲ੍ਹਦਾ, ਇਸ ਕਰਕੇ ਤਕਰੀਬਨ ਫਰੀ ਸੀਗੇ ਉਹ, ਅਤੇ ਇਸ ਕਰਕੇ ਫੋਨ ਉਹਨਾਂ ਨੇ ਲਾ ਦਿੱਤਾ। ਦੋ ਵਾਰੀ ਅੱਗੇ ਵੀ ਆ ਹਟਿਆ ਸੀ ਫੋਨ, ਅਤੇ ਹੁਣ ਮੈਂ ਪਹਿਲਾਂ ਕਰਦੀ ਸੀ ਫੋਨ ਮੈਂ ਵੀਡੀਓ ਬਣਾਉਣ ਤੋਂ ਪਹਿਲਾਂ, ਪਰ ਉਹ ਬਿਜ਼ੀ ਸੀਗੇ। ਫਿਰ ਮੈਂ ਕਿਹਾ ਚੱਲ ਨਾਲੋਂ ਨਾਲ ਗੱਲ ਜਿਹੜੀ ਕਰ ਲੈਂਦੇ ਹਾਂ। ਅਤੇ ਇਹ ਮੈਂ ਪਾ ਦਿੱਤਾ ਜੀ, ਪਹਿਲਾਂ ਜੀਰਾ ਪਾ ਦਿੱਤਾ ਸੀ, ਫਿਰ ਲਸਣ ਪਾ ਦਿੱਤਾ ਸੀ, ਮਗਰੀਆਂ ਮਿਰਚਾਂ ਪਾ ਦਿੱਤੀਆਂ ਮੈਂ। ਜਦੋਂ ਭੁੱਜ ਜੂਗੇ ਫਿਰ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਉਹ ਪਿਆਜ਼। ਅੱਜ ਹੀ ਸਾਡੀ ਮਾੜੀ ਜਿਹੀ ਟਾਇਲ ਟੁੱਟੀ, ਪਰ ਮੈਨੂੰ ਬਹੁਤ ਭੈੜੀ ਲੱਗਦੀ ਆ। ਕਿੰਨੇ ਮਿਸਤਰੀਆਂ ਨੂੰ ਕਿਹਾ ਟਾਈਲਾਂ ਇਹਦੇ ਨਾਲ ਦੀਆਂ ਪਈਆਂ, ਇਹਨੂੰ ਚੇਂਜ ਕਰ ਜੋ, ਪਰ ਕੋਈ ਚੇਂਜ ਹੀ ਨਹੀਂ ਕਰਨ ਆਉਂਦਾ। ਆ ਠੇਕੇ 'ਤੇ ਵੀ ਕੰਮ ਕਰਾਇਆ ਅੱਗੇ, ਅਤੇ ਠੇਕੇ ਦੇ ਵਿੱਚ ਵੀ ਮਿਸਤਰੀ ਪਤਾ ਕੀ ਕੰਮ ਕਰਦੇ ਆ ਵੀ ਜਿੰਨਾ ਠੇਕਾ ਹੋਇਆ ਅਸੀਂ ਉਨਾ ਹੀ ਕੰਮ ਕਰ ਸਕਦੇ, ਉਹ ਤੋਂ ਵੱਧ ਨਹੀਂ ਕਰ ਸਕਦੇ। ਇਸ ਲਈ ਜਿਹੜਾ ਦਿਹਾੜੀ ਵਾਲਾ ਕੰਮ ਉਹ ਵਧੀਆ ਰਹਿੰਦਾ ਵੀ ਤੁਸੀਂ ਜੇ ਜੇ ਕੋਈ ਹੋਰ ਕੰਮ ਵੀ ਆ ਵੀ ਤੁਸੀਂ ਕਰਾ ਸਕਦੇ ਹੋ, ਵੀ ਦੋ ਤਿੰਨ ਦਿਹਾੜੀਆਂ ਵੱਧ ਵੀ ਲੱਗ ਜੂਗੀਆਂ ਤਾਂ ਕੋਈ ਡਰ ਨਹੀਂ, ਜੇ ਕੋਈ ਹੋਰ ਵੀ ਘਰ ਦੇ ਕੰਮ ਆ। ਅਤੇ ਇੱਦਾਂ ਦੇ ਛੋਟੇ ਛੋਟੇ ਕੰਮ ਤਾਂ ਮਿਸਤਰੀ ਕਰਕੇ ਹੀ ਨਹੀਂ ਜਾਂਦੇ। ਹੁਣ ਅਗਾਂਹ ਮਿਸਤਰੀ ਲਾਉਣੇ ਆ ਕਿੰਨੇ ਟਾਈਮ ਬਾਅਦ 'ਚ ਮਨੀ ਦਾ ਰੂਮ ਬਣਾਉਣਾ ਵੀ, ਸਾਰੇ ਘਰ ਦੀ ਤਿਆਰੀ ਕਰਾਵਾਂਗੇ ਹੌਲੀ ਹੌਲੀ। ਪਹਿਲਾਂ ਮਨਵੀਰ ਦਾ ਰੂਮ ਬਣਾ ਲਈਏ, ਅਤੇ ਇਸ ਕਰਕੇ ਨਹੀਂ ਕਲਰ ਵਗੈਰਾ ਕਰਾਉਣ ਦੇ, ਫਿਰ ਉਦੋਂ ਤਾਂ ਦਿਹਾੜੀਆਂ ਹੀ ਤਾਂ ਲਾਵਾਂਗੇ, ਕਿਸੇ ਨਾਲ ਕੋਈ ਠੇਕਾ ਠੁੱਕਾ ਨਹੀਂ ਕਰਨਾ। ਇਹ ਜੀ ਤਕਰੀਬਨ ਭੁੱਜ ਗਿਆ ਸੀਗਾ ਉਹਨੂੰ ਕੀ ਕਹੀਦਾ ਤੜਕਾ, ਅਤੇ ਦਾਲ ਮੈਂ ਉੱਦਾਂ ਹੀ ਉਹ ਵਿੱਚ ਪਾਉਣ ਲੱਗੀ ਸੀ, ਪਰ ਨਹੀਂ, ਮੈਂ ਕਿਹਾ ਛਿੱਟੇ ਮੇਰੇ ਉੱਪਰ ਪੈ ਜਾਣੇ। ਇੱਕ ਕੜਛੀ ਹੋਰ ਆ, ਥੋੜ੍ਹੀ ਡੂੰਘੀ ਆ, ਉਹ ਮੈਂ ਧੋਣ ਲੱਗ ਪਈ ਸੀ, ਮੈਂ ਕਿਹਾ ਇਹਨਾਂ ਪਾਉਂਦੀ ਹਾਂ। ਇਹ ਮੈਂ ਪਾ ਦਿੱਤੀ ਜੀ ਦਾਲ ਥੋੜ੍ਹੀ ਥੋੜ੍ਹੀ ਕਰਕੇ ਪਹਿਲਾਂ ਉਹਦੇ ਵਿੱਚ ਤੜਕੇ ਦੇ ਵਿੱਚ, ਉਹ ਥੋੜ੍ਹੀ ਰਹਿ ਜੂਗੀ ਅਤੇ ਫਿਰ ਮੈਂ ਕੁੱਕਰ ਦਾ ਉਲਟਾ ਕੇ ਅਤੇ ਵਿੱਚ ਪਾ ਦੂੰਗੀ। ਸ਼ਾਮ ਦਾ ਟਾਈਮ 'ਤੇ ਵੀ ਇਸ ਕੁ ਟਾਈਮ ਪੰਜ ਕੁ ਵਜੇ ਮੈਂ ਲੱਗਦੀ ਹੁੰਦੀ ਹਾਂ ਤਕਰੀਬਨ ਕਿਚਨ ਦੇ ਕੰਮ ਕਰਨ, ਅਤੇ ਉਦੋਂ ਕੀ ਚਾਰ ਕੁ ਵਜੇ ਏ ਸੀ ਬੰਦ ਕਰ ਦਈਦਾ ਵਾ, ਅਤੇ ਫਿਰ ਬਸ ਘਰ ਦੇ ਕੰਮ ਜਿਹੜੇ ਪੰਜ ਵਜੇ ਕਿਚਨ 'ਚ ਵੜ ਜਾਈਦਾ, ਉਸ ਤੋਂ ਪਹਿਲਾਂ ਜਿਹੜੇ ਹੋਰ ਕੰਮ ਆ ਉਹ ਕਰ ਲਈਦੇ ਆ, ਅਤੇ ਇੱਦਾਂ ਲੱਗੇ ਰਹੀਦਾ, ਕਦੀ ਕੋਈ ਕੰਮ ਕਦੀ ਕੋਈ ਕੰਮ ਵਿੱਚੇ।
ਅਤੇ ਇਹ ਮਨੀ ਤਾਂ ਚਾਵਲ ਖਾਂਦਾ ਹੀ ਖਾਂਦਾ। ਇਹਨੂੰ ਮੈਂ ਕਿਹਾ ਮੈਂ ਚੌਲ ਨਹੀਂ ਖਾਣੇ, ਇਸ ਕਰਕੇ ਬਾਪੂ ਨੂੰ ਵੀ ਨਹੀਂ ਦੇਣੇ। ਮੰਮੀ ਬਾਪੂ ਨੂੰ ਚੌਲ ਦੇ ਦਿੰਦੀ ਆ, ਡੈਡੀ ਸਾਡੇ ਨੂੰ ਤਾਂ, ਪਰ ਉਹਨਾਂ ਦੇ ਗੋਡੇ ਦੁਖਦੇ ਰਹਿੰਦੇ ਆ, ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ, ਇਸ ਕਰਕੇ ਮੈਂ ਬਣਾਏ ਨਹੀਂ ਜ਼ਿਆਦਾ। ਮੈਂ ਸਿਰਫ ਮਨੀ ਜੋਗੇ ਬਣਾਏ, ਜਾਂ ਮਨੀ ਦੀ ਦਾਦੀ ਖਾ ਲੂਗੀ, ਨਾ ਮੈਂ ਖਾਊਂਗੀ, ਨਾ ਹੀ ਮਨੀ ਦੇ ਬਾਬੇ ਨੂੰ ਦੇਣੇ ਆ, ਕਿਉਂਕਿ ਉਹ ਖਾ ਲੈਂਦੇ, ਫਿਰ ਜਦੋਂ ਗੋਡੇ ਦੁਖਦੇ ਫਿਰ ਰਾਤ ਨੂੰ ਉੱਠ ਕੇ ਬੈਠੇ ਰਹਿੰਦੇ ਆ। ਅਤੇ ਇਸ ਕਰਕੇ ਉਹਨੂੰ ਕੀ ਕਹੀਦਾ, ਮੰਮੀ ਨੂੰ ਕਹੀਦਾ ਵੀ ਨਾ ਹੀ ਦਿਆ ਕਰੋ ਚੌਲ ਬਾਪੂ ਨੂੰ। ਇਹ ਮੈਂ ਰੱਖ ਦਿੱਤੇ ਸੀ ਜੀ ਚੌਲ ਵੀ, ਇਹਦੇ ਵਿੱਚ ਵੀ ਬੜੇ ਸੋਹਣੇ ਬਣ ਜਾਂਦੇ ਆ ਪੈਨ ਦੇ ਵਿੱਚ, ਐਸੇ ਦੇ ਵਿੱਚ, ਕੜਾਹੀ ਵਿੱਚ। ਇੱਧਰ ਤੜਕਾ ਲਾਇਆ ਹੋਇਆ, ਦਾਲ ਵੀ ਰਿੱਝਦੀ ਹੈ, ਥੋੜ੍ਹਾ ਚਿਰ ਦਾਲ ਹੋਰ ਰਿੱਝੂਗੀ, ਓਨਾ ਚਿਰ ਮੈਂ ਭਾਂਡੇ ਸਾਰੇ ਇਕੱਠੇ ਕਰ ਲਾਂ ਮਾਂਜਣ ਵਾਲੇ। ਦਾਲ ਥੋੜ੍ਹਾ ਚਿਰ ਹੋਰ ਰਿੱਝੂਗੀ ਤਾਂ ਫਿਰ ਉਹਨੂੰ ਕੀ ਕਹੀਦਾ, ਆਪਾਂ ਇਹਨੂੰ ਕਰਾਂਗੇ ਉਹ ਬੰਦ। ਇਹ ਮੈਂ ਰੱਖਿਆ ਵਾ ਜੀ ਸਾਰੀਆਂ ਛਿੱਲਾਂ ਛੁੱਲਾਂ ਬਾਹਰ। ਛਿੱਲਾਂ ਬਾਹਰ ਰੱਖ ਕੇ ਜੀ ਹੁਣ ਆਪਾਂ, ਇੱਕ ਤਾਂ ਮੇਰੀ ਇਹ ਬਹੁਤ ਆਦਤ ਹੈ, ਜਦੋਂ ਮੈਂ ਕੰਮ ਸ਼ੁਰੂ ਕਰਦੀ ਹਾਂ ਉਸ ਤੋਂ ਪਹਿਲਾਂ ਵੀ ਮੈਂ ਚੰਗੀ ਤਰ੍ਹਾਂ ਸੈਲਫ ਜਿਹੜੀ ਉਹਨੂੰ ਸਾਫ਼ ਕਰਦੀ ਹਾਂ, ਅਤੇ ਜਦੋਂ ਮੈਂ ਕੰਮ ਤਕਰੀਬਨ ਕਰ ਲੈਂਦੀ ਹਾਂ ਉਦੋਂ ਵੀ ਮੈਂ ਸੈਲਫ ਜਿਹੜੀ ਉਹ ਰਸੋਈ ਵਾਲੀ ਚੰਗੀ ਤਰ੍ਹਾਂ ਸਾਫ਼ ਕਰਦੀ ਹਾਂ। ਅਤੇ ਮਤਲਬ ਕਿ ਮੈਂ ਗੰਦੀ ਨਹੀਂ ਸੈਲਫ ਛੱਡ ਸਕਦੀ ਇੱਦਾਂ। ਅਤੇ ਕੰਮ ਕਰਨ ਤੋਂ ਪਹਿਲਾਂ ਵੀ ਮੈਂ ਤਾਂ ਸਾਫ਼ ਕਰਦੀ ਹੁੰਦੀ ਕਿਉਂਕਿ ਦੁਪਹਿਰ ਦੀ ਚਾਹ ਮਨੀ ਦੀ ਦਾਦੀ ਨੇ ਬਣਾਈ ਹੁੰਦੀ ਹੈ ਤਿੰਨ ਵਜੇ ਵਾਲੀ, ਉਦੋਂ ਮੰਮੀ ਕਦੇ ਹੱਥੋਂ ਖਲਾਰਾ ਬਹੁਤ ਪੈਂਦਾ ਅਤੇ ਇਸ ਕਰਕੇ ਉਹ ਚਾਹ ਚੂਹ ਡੁੱਲੀ ਹੁੰਦੀ ਹੈ ਸੈਲਫ 'ਤੇ ਥੋੜ੍ਹੀ ਬਹੁਤੀ। ਇਸ ਕਰਕੇ ਮੈਂ ਪਹਿਲਾਂ ਵੀ ਸਾਫ਼ ਕਰਦੀ ਹਾਂ ਅਤੇ ਬਾਅਦ ਵਿੱਚ ਵੀ ਜ਼ਰੂਰ ਚੰਗੀ ਤਰ੍ਹਾਂ ਸਾਫ਼ ਕਰਦੀ ਹਾਂ। ਇਹ ਮੈਂ ਕਿਹਾ ਜਿੰਨੇ ਭਾਂਡੇ ਹੋਏ ਉਹ ਮਾਂਜ ਲਾਂ। ਹਜੇ ਦੀਦੀ ਭਾਂਡੇ ਮਾਂਜ ਕੇ ਗਏ ਸੀ ਸਾਰੇ, ਅਤੇ ਤੜਕਾ ਤੁੜਕਾ ਲਾਉਣ ਲੱਗਿਆ ਫਿਰ ਸ਼ਾਮ ਨੂੰ ਜਿਹੜੇ ਉਹ ਉਨੇ ਹੀ ਭਾਂਡੇ ਜਿਹੜੇ ਉਹ ਹੋ ਹੀ ਜਾਂਦੇ ਆ। ਜਿੰਨਾ ਮਰਜ਼ੀ ਸੋਚ ਲਈਏ ਵੀ ਭਾਂਡੇ ਥੋੜ੍ਹੇ ਹੋਊਗੇ, ਪਰ ਨਹੀਂ, ਭਾਂਡੇ ਬਹੁਤ ਹੋ ਜਾਂਦੇ ਆ। ਇਹ ਮੈਂ ਕੁੱਕਰ ਦੀ ਜੀ ਉਹ ਜਿਹੜੀ ਰਬੜ ਜੀ ਉਹ ਵੀ ਲਾ ਕੇ, ਮੈਂ ਕਿਹਾ ਤਕਰੀਬਨ ਮੈਂ ਰਬੜ ਲਾ ਕੇ, ਸੀਟੀ ਸੂਟੀ ਲਾ ਕੇ ਕੁੱਕਰ ਦੇ ਢੱਕਣ ਦੀ ਫੇਰ ਹੀ ਚੰਗੀ ਤਰ੍ਹਾਂ ਸਾਫ਼ ਕਰਦੀ ਹੁੰਦੀ ਹਾਂ। ਅਤੇ ਇਹ ਜੀ ਮੈਂ ਕਰ ਲਿਆ ਸੀ ਢੱਕਣ ਸਾਫ਼ ਚੰਗੀ ਤਰ੍ਹਾਂ। ਅਤੇ ਹੁਣ ਉਹਨੂੰ ਕੀ ਕਹੀਦਾ,
ਇਹ ਜੀ ਛੋਟੀ ਜਿਹੀ ਮਧਾਣੀ ਰੱਖੀ ਹੋਈ ਆ ਮਨੀ ਵਾਸਤੇ ਲੱਸੀ ਲੁੱਸੀ ਬਣਾਉਣ ਨੂੰ। ਹੁਣ ਮੈਂ ਪਹਿਲਾਂ ਚੰਗੀ ਤਰ੍ਹਾਂ ਮਾਂਜ ਲਾਂ ਸਿੰਕ ਨੂੰ ਤੇ ਫੇਰ ਮੈਂ ਰੱਖੂੰਗੀ ਵਿੱਚ ਭਾਂਡੇ ਧੋਣ ਵਾਸਤੇ। ਅਤੇ ਇਹ ਚੰਗੀ ਤਰ੍ਹਾਂ ਸਾਫ਼ ਕਰ ਲਈਏ ਜੀ ਸੈਲਫ। ਟੋਕਰੀ ਅਸੀਂ ਬਾਹਰ ਰੱਖੀ ਹੁੰਦੀ, ਉੱਥੇ ਧੁੱਪ ਆਉਂਦੀ ਰਹਿੰਦੀ ਆ, ਫਿਰ ਉਹ ਭਾਂਡੇ ਜਿਹੜੇ ਧੁੱਪ ਨਾਲ ਸੁੱਕ ਜਾਂਦੇ ਆ। ਗਿੱਲੇ ਭਾਂਡੇ ਨਹੀਂ ਟਕਾਈ ਦੇ। ਗਿੱਲੇ ਭਾਂਡਿਆਂ ਨਾਲ ਤੁਹਾਨੂੰ ਵੀ ਪਤਾ ਵਾ ਸੌ ਉਹਨੂੰ ਕੀ ਕਹੀਦਾ, ਭੱਬੂ ਭੱਬੂ ਆਉਂਦੇ ਆ ਜਾਂ ਮੱਖੀਆਂ ਮੁੱਖੀਆਂ ਬਹਿੰਦੀਆਂ ਜਾਂ ਵਿੱਚ ਮਰ ਜਾਂਦੇ ਆ, ਨਹੀਂ ਚੰਗੇ ਲੱਗਦੇ। ਐਨ ਭਾਂਡੇ ਸੁਕਾ ਕੇ ਫੇਰ ਹੀ ਭਾਂਡਿਆਂ ਵਾਲੇ ਉਹ ਜਿਹੜਾ ਰੈਕ ਆ ਉਹਦੇ ਵਿੱਚ ਰੱਖੀ ਦੇ ਆ। ਉੱਦਾਂ ਨਹੀਂ ਅਸੀਂ ਗਿੱਲੇ ਭਾਂਡੇ ਨਹੀਂ ਟੰਗੀ ਦੇ, ਅਸੀਂ ਰੈਕ ਵਿੱਚ ਤਕਰੀਬਨ ਸੁਕਾਈ ਦੇ ਆ, ਚਾਹੇ ਸਿਆਲ ਹੋਣ ਚਾਹੇ ਗਰਮੀਆਂ ਹੋਣ, ਭਾਂਡੇ ਸੁਕਾਈ ਦੇ ਹੀ ਆ। ਧੋ ਕੇ ਵੀ ਰੱਖੀਏ ਤਾਂ ਉਹਨੂੰ ਐਨ ਕੱਪੜੇ ਨਾਲ ਢੱਕ ਕੇ ਫੇਰ ਭਾਂਡੇ ਅਸੀਂ ਰੱਖੀ ਦੇ ਆ ਵੀ ਤਾਂ ਜੋ ਉਹਦੇ ਉੱਤੇ ਮੱਖੀ ਮੁੱਖੀ ਨਾ ਬੈਠੇ।
ਬਸ ਇਹੀ ਮੇਰੀਆਂ ਪ੍ਰੋਬਲਮਸ ਆ ਜੀ ਬਿਮਾਰ ਹੋਣ ਤੋਂ ਬਾਅਦ ਵਿੱਚ, ਜਿਹੜਾ ਮੈਂ ਇਹਨਾਂ ਕੰਮਾਂ ਨੂੰ ਲੈ ਕੇ ਬਹੁਤ ਸੰਕੀ ਹੋ ਗਈ। ਮੈਨੂੰ ਕਿਸੇ ਦੇ ਕੰਮ 'ਤੇ ਜਲਦੀ ਯਕੀਨ ਨਹੀਂ ਆਉਂਦਾ। ਮੈਨੂੰ ਹੁੰਦਾ ਮੈਂ ਆਪਣੇ ਹੱਥੀਂ ਤਕਰੀਬਨ ਕੰਮ ਕਰਾਂ, ਰੋਟੀ ਪਾਣੀ ਦਾ ਕੰਮ ਵੀ ਤਕਰੀਬਨ ਹੱਥੀਂ ਕਰਾਂ ਤਾਂ ਮੈਨੂੰ ਯਕੀਨ ਆਉਂਦਾ, ਨਹੀਂ ਤਾਂ ਨਹੀਂ। ਸਾਫ਼ ਸਫਾਈ ਤਾਂ ਉਹਨੂੰ ਕੀ ਕਹੀਦਾ, ਮੈਂ ਕਰਦੀ ਕਰਦੀ ਹਾਂ ਘਰ ਦੀ, ਆਪ ਹੀ ਕਰਦੀ ਹਾਂ। ਇੱਕ ਦਿਨ ਮੈਂ ਡਿਟੋਲ ਨਾਲ ਪੋਚਾ ਲਾਉਂਦੀ ਹਾਂ, ਇੱਕ ਦਿਨ ਉਹ ਜਿਹੜੀ ਹੁੰਦੀ ਆ ਲਾਈਜ਼ੋਲ ਜਿਹੀ, ਉਹਨੂੰ ਕੀ ਕਹੀਦਾ, ਪੋਚੇ ਵਾਲੀ, ਉਹਦੇ ਨਾਲ। ਇੱਕ ਦੋ ਦਿਨ ਠਹਿਰ ਕੇ, ਮਤਲਬ ਇੱਕ ਕਦੀ ਉਹਦੇ ਨਾਲ ਕਦੀ ਉਹਦੇ ਨਾਲ, ਮਤਲਬ ਡਿਟੋਲ ਤਾਂ ਯੂਜ਼ ਕਰੀਦਾ ਹੀ ਆ ਅਸੀਂ। ਔਰ ਡਸਟਿੰਗ ਵਾ ਡਸਟਿੰਗ ਕਰਕੇ ਉਹ ਥੋੜ੍ਹਾ ਗਿੱਲਾ ਕੱਪੜਾ ਵੀ ਕਿਤੇ ਵੀ ਫੇਰਨਾ ਹੋਵੇ, ਉਹਦੇ ਵਿੱਚ ਡਿਟੋਲ ਪਾਈਦਾ ਹੀ ਆ। ਇੱਥੇ ਮੈਂ ਚੰਗੀ ਤਰ੍ਹਾਂ ਕੁੱਕਰ ਕਰ ਲਿਆ ਸੀ ਸਾਫ਼, ਅਤੇ ਜਿਹੜੀ ਦਾਲ ਸੀ ਉਹ ਕੁੱਕਰ ਸੁੱਕ ਗਿਆ ਉਨੇ ਕੁ ਟਾਈਮ ਵਿੱਚ, ਉਹਦੇ ਵਿੱਚ ਜੰਮੀ ਸੀ, ਤਾਂ ਮੈਂ ਇਸ ਕਰਕੇ ਦੋ ਤਿੰਨ ਵਾਰੀ ਇਹਨੂੰ ਉਹਨੂੰ ਕੀ ਕਹੀਦਾ, ਵਿੱਚੋਂ ਸਾਫ਼ ਕਰੂੰਗੀ, ਫਿਰ ਜਾ ਕੇ ਜਿਹੜੀ ਉਹ ਦਾਲ ਉਹ ਕੀ ਕਹੀਦਾ ਲੱਥੂਗੀ। ਅਤੇ ਇਹ ਫਿਰ ਦੁਬਾਰਾ ਮੈਂ ਮਾਂਜਿਆ, ਕਿਉਂਕਿ ਜਿਹੜੀ ਇਹ ਹੁੰਦੀ ਆ ਨਾ ਜਿੱਥੋਂ ਆ ਕੁੱਕਰ ਦਾ ਉਹ ਕਿਨਾਰੇ ਜਿਹੜੇ ਉਹ ਮਤਲਬ ਜਿੱਥੇ ਢੱਕਣ ਲਾਈਦਾ, ਉਹਦੇ ਜਿਹੜੇ ਉਹ ਅੰਦਰ ਕਿਨਾਰੇ ਆ ਨਾ, ਇਹਨਾਂ ਦੇ ਵਿੱਚ ਵੀ ਸਬਜ਼ੀ ਦਾਲ ਦੂਲ ਜਿਹੜੀ ਉਹ ਲੱਗੀ ਰਹਿ ਜਾਂਦੀ ਆ। ਮੈਂ ਦਿਖਾਉਣ ਡਈ ਸੀ ਮਨੀ ਨੂੰ, ਇੱਦਾਂ ਦਾਲ ਜਿਹੜੀ ਉਹ ਲੱਗੀ ਰਹਿ ਜਾਂਦੀ ਆ। ਮਨੀ ਕੁੱਕਰ ਦੀ ਡੰਡੀ ਫੜ ਕੇ ਖੜ੍ਹਾ ਹੋ ਗਿਆ। ਮੈਂ ਕਿਹਾ ਮੈਂ ਕਿਹੜਾ ਪਹਿਲੀ ਵਾਰੀ ਭਾਂਡੇ ਮਾਂਜਣੇ ਆ, ਮੈਂ ਮਾਂਜਦੀ ਤਾਂ ਰਹਿੰਦੀ ਹਾਂ ਭਾਂਡੇ ਵੀ, ਮੈਂ ਕਰ ਲੈਣਾ ਮੈਨੇਜ, ਤੂੰ ਕਰ ਲਾ ਕੀ ਕਰਨਾ। ਦੇਖਿਆ ਇੱਧਰ ਪਗੀ ਪਗੀ ਇੱਧਰ ਮੱਛਰ ਗਈ, ਮੈਂ ਡਬਿੰਗ ਕਰਨ ਲਈ ਖੇਲਣ ਲੱਗ ਪਈ। ਅਤੇ ਇਹ ਜੀ ਮਨੀ ਨੇ ਰੱਖ ਦਿੱਤੇ ਸੀ ਚੱਕ ਚੱਕ ਕੇ ਭਾਂਡੇ ਟੋਕਰੀ ਦੇ ਵਿੱਚ, ਅਤੇ ਮੈਂ ਉਹਨੂੰ ਕੀ ਕਹੀਦਾ ਚੰਗੀ ਤਰ੍ਹਾਂ ਸੈਲਫ ਉੱਧਰੋਂ ਸਾਫ਼ ਕਰ ਲਈ ਸੀ। ਫਿਰ ਮੈਂ ਸਿੰਕ ਵਗੈਰਾ ਚੰਗੀ ਤਰ੍ਹਾਂ ਸਾਫ਼ ਕਰ ਲਾਂ। ਇੱਥੇ ਮੈਂ ਉਹਨੂੰ ਕੀ ਕਹੀਦਾ ਸਿੰਕ ਵੀ ਚੰਗੀ ਤਰ੍ਹਾਂ ਮਾਂਜ ਲਈ ਸੀ। ਅਤੇ ਜੇ ਇਹ ਜਿਹੜਾ ਕੱਪੜਾ ਨਾ ਆ ਜਿਹੜਾ ਜਿਹਨਾਂ ਆਪਾਂ ਭਾਂਡੇ ਮਾਂਜੀ ਦੇ, ਜਿਹੜੇ ਡਾਕਟਰ ਰਜਤ ਗਰਗ ਸੀ ਲੁਧਿਆਣੇ, ਮੈਨੂੰ ਉਹਨਾਂ ਨੇ ਇਹਦੇ ਬਾਰੇ ਵੀ ਬਹੁਤ ਨੌਲੇਜ ਦਿੱਤੀ। ਉਹ ਕਹਿੰਦੇ ਲੋਕ ਮਤਲਬ ਸਾਰੇ ਲੋਕ ਤਾਂ ਚਲੋ ਇੱਦਾਂ ਦੇ ਨਹੀਂ ਹੁੰਦੇ, ਕਈਆਂ ਨੂੰ ਚਲੋ ਇਹਨਾਂ ਗੱਲਾਂ ਦਾ ਪਤਾ ਵੀ ਨਹੀਂ। ਕਹਿੰਦੇ ਇਹ ਜਿਹੜਾ ਕੱਪੜਾ ਜਿੰਨਾ ਵੀ ਆਪਾਂ ਬਰਤਨ ਸਾਫ਼ ਕਰਦੇ, ਇਹਨੂੰ ਵੀ ਚੰਗੀ ਤਰ੍ਹਾਂ ਧੋ ਕੇ ਅਤੇ ਫਿਰ ਇਹਨੂੰ ਰੱਖੋ, ਇਹਦੇ ਵਿੱਚੋਂ ਸਾਬਣ ਚੰਗੀ ਤਰ੍ਹਾਂ ਕੱਟ ਕੱਢ ਦਿਓ, ਕਿਉਂਕਿ ਇਹਨਾਂ ਦੇ ਉੱਤੇ ਪਿਆਂ ਦੇ ਵਿੱਚ ਕਈ ਵਾਰੀ ਦੇਖਿਆ ਤੁਸੀਂ ਇਹ ਕੱਪੜੇ ਜਿਹਦੇ ਵਿੱਚ ਲੇਸ ਜਿਹੀ ਬਣ ਜਾਂਦੀ ਆ, ਉਹ ਦੱਸਦੇ ਆ ਕਿ ਜਿਹੜੀ ਪੇਟ ਦੀ ਸਟੋਮਕ ਇਨਫੈਕਸ਼ਨ ਆ ਜਿਹੜੀ ਆਪਾਂ ਨੂੰ ਹੁੰਦੀ, ਉਹ ਵੀ ਇਹ ਚੀਜ਼ ਤੋਂ ਹੁੰਦੀ, ਅਤੇ ਇਹਨਾਂ ਕਿਡਨੀਜ਼ ਵਗੈਰਾ ਨੂੰ ਵੀ ਪ੍ਰੋਬਲਮ ਹੁੰਦੀ ਆ। ਇਸ ਕਰਕੇ ਮੇਰੀ ਆਦਤ ਆ, ਮੈਂ ਇਹਨੂੰ ਹਮੇਸ਼ਾ ਇਸ ਕੱਪੜੇ ਨੂੰ ਵੀ ਭਾਂਡੇ ਮਾਂਜ ਕੇ ਚੰਗੀ ਤਰ੍ਹਾਂ ਸਾਫ਼ ਕਰਦੀ ਹਾਂ। ਜੋ ਸਵੇਰ ਨੂੰ ਭਾਂਡੇ ਮਾਂਜੀਏ, ਫਿਰ ਇਹਨਾਂ ਨੂੰ ਮੈਂ ਧੁੱਪੇ ਰੱਖ ਦਿੰਦੀ ਹੁੰਦੀ ਹਾਂ। ਅਤੇ ਹੁਣ ਤਾਂ ਮੈਂ ਚੰਗੀ ਤਰ੍ਹਾਂ ਧੋ ਕੇ ਇੱਥੇ ਰੱਖ ਦਿੱਤਾ ਸੀ। ਇਹ ਜੀ ਮੇਰਾ ਛੋਟਾ ਜਿਹਾ ਕੁੱਜਾ, ਮੈਂ ਤਾਂ ਪਾਣੀ ਇਹੀ ਪੀਂਦੀ ਹਾਂ। ਬਾਕੀ ਬਾਕੀਆਂ ਲਈ ਉੱਦਾਂ ਤਾਂ ਵੱਡਾ ਘੜਾ ਵੀ ਲਾ ਲਈਏ, ਪਰ ਬਾਕੀ ਕੋਈ ਪੀਂਦਾ ਹੀ ਨਹੀਂ ਘੜੇ ਦਾ ਪਾਣੀ, ਸਾਰੇ ਫਰਿੱਜ ਦਾ ਠੰਡਾ ਪਾਣੀ ਪੀਂਦੇ। ਫਿਰ ਇਸ ਕਰਕੇ ਮੈਂ ਕਿਹਾ ਜਿੰਨੇ ਬਾਕੀ ਤਾਂ ਪੀਂਦੇ ਨਹੀਂ, ਫਿਰ ਮੈਂ ਆਪਣੇ ਜੋਗਾ ਤਾਂ ਤਕਰੀਬਨ ਇਹਦੇ ਵਿੱਚ ਜਿਹੜਾ ਪਾਣੀ ਉਹ ਰੱਖ ਦਿੰਦੀ ਹਾਂ, ਅਤੇ ਮੈਂ ਇਹ ਘੜੇ ਦਾ ਪਾਣੀ ਜਿਹੜਾ ਉਹ ਹੀ ਯੂਜ਼ ਕਰਦੀ ਹਾਂ। ਅਤੇ ਇਹ ਮੈਂ ਸੈਲਫ ਜੀ ਸੈਲਫ ਵੀ ਅਤੇ ਸਿੰਕ ਵੀ ਚੰਗੀ ਤਰ੍ਹਾਂ ਕਰਤੀ ਸੀ ਸਾਫ਼, ਅਤੇ ਕੱਪੜਾ ਪਾ ਦਿੱਤਾ ਸੀ ਜੀ ਸੁੱਕਣੇ, ਭਾਂਡੇ ਦਿੱਤੇ ਜੀ ਇਹ ਚੰਗੀ ਤਰ੍ਹਾਂ ਢੱਕ, ਇਹ ਮਰਤਬਾਨ ਧੋਤਾ ਸੀ ਇਹਨੂੰ ਵੀ ਢੱਕਤਾ। ਅਤੇ ਇਹਦੇ ਨਾਲ ਹੀ ਕਰਦੇ ਹਾਂ ਐਂਡ ਬਾਏ ਬਾਏ ਸਾਰਿਆਂ ਨੂੰ।